ਲਓ ਜੀ, ਏਰੀਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਹੜਾ ਝਖੇੜਾ ਆ ਕੇ ਹਟਿਆ ਤੇ ਉਹਨੇ ਬਹੁਤ ਵੱਡਾ ਜਿਹੜਾ ਨੁਕਸਾਨ ਕਰਤਾ ਸਾਡੇ ਪਿੰਡ ਦੇ ਕਿਸਾਨ ਦਾ। ਆ ਚੈੱਕ ਕਰ ਸਕਦੇ ਹੋ, ਸਾਰਾ ਸ਼ੈੱਡ ਆ ਜਿਹੜਾ ਉੱਡ ਕੇ ਤੇ ਇਸ ਤਰ੍ਹਾਂ ਨਿੰਮ ਦੇ ਉੱਤੇ ਆ ਗਿਆ। ਇੱਕ ਵੀ ਚਾਦਰ ਨਹੀਂ ਬਚੀ। ਜਿੱਥੋਂ ਤੱਕ ਇਹ ਚਾਦਰਾਂ ਪਾਈਆਂ ਗਈਆਂ ਸੀ ਤੇ ਜਿਹੜਾ ਸਾਰੇ ਦਾ ਸਾਰਾ ਲੋਹੇ ਦਾ ਥੱਲੇ ਮਟੀਰੀਅਲ ਇੱਧਰਲੀ ਸਾਈਡ ਤੇ ਇੱਥੇ ਚਾਦਰਾਂ ਸੀ ਤੇ ਇੱਥੇ ਹੀ ਟਰੈਕਟਰ ਖੜੇ ਸੀ ਦੋ, ਤੇ ਜਿਹੜੇ ਕਿ ਬਚਤ ਰਹਿ ਗਈ ਕਿਉਂਕਿ ਉਹ ਕੰਧ ਸੇਫ ਸੀਗੀ, ਟਰੈਕਟਰ ਇੱਥੇ ਖੜੇ ਸੀ। ਤੇ ਝਖੇੜੇ ਦੇ ਵਿੱਚ ਜਦੋਂ ਆਹ ਕੁਝ ਹੋਇਆ ਤੇ ਆ ਸਾਰੇ ਨਿੰਮ ਦੇ ਉੱਤੇ ਟੰਗਿਆ ਗਿਆ ਇਹ ਸ਼ੈੱਡ, ਤੇ ਕੱਲੀ ਕੱਲੀ ਚੀਜ਼ ਆ ਜਿਹੜੀ ਤੋੜ ਕੇ ਰੱਖਤੀ ਬਾਈ। ਆ ਗਏ, ਆ ਗਏ। ਸੋ ਲੱਗੇ ਹੋਏ ਆ ਮੁੰਡੇ। ਤੇ ਆਹ ਵਾਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਪਸ਼ੂ ਸੀਗੇ ਤੇ ਪਸ਼ੂਆਂ ਤੇ ਜਿਹੜੀਆਂ ਸਲੇਟਾਂ ਪਾਈਆਂ ਹੋਈਆਂ ਸੀ ਉਹਦੇ 'ਚ ਵੀ ਮੋਹਰੇ ਕਰਤੇ। ਆ ਚੈੱਕ ਕਰ ਸਕਦੇ ਹੋ, ਆਹ ਦੇਖੋ ਸਾਹਮਣੇ, ਤੇ ਪੂਰਾ ਹੀ ਨੁਕਸਾਨ ਹੋ ਗਿਆ। ਥੱਲੇ ਪਸ਼ੂ ਸੀਗੇ ਤੇ ਖਿੱਚ ਹੀ ਲੈਂਦੇ ਆ।
ਜਿਵੇਂ ਚੁੱਪ ਰਿਹਾ ਤੁਸੀਂ, ਚੁੱਪ ਰਹੇ, ਚੁੱਪ ਆ, ਜਿਵੇਂ ਅਸੀਂ ਕਹੇਗਾ ਹੌਲੀ ਹੌਲੀ। ਓਏ ਨਿੰਮੇ, ਆ ਪੈਪ ਚੱਕ ਕੇ ਲਿਆ ਬਾਹਰੋਂ, ਸਪੋਰਟ ਲਾ ਲਿਓ ਪੈਪ ਨੂੰ, ਐ ਚੱਕ ਕੇ ਧੱਕ ਦਿਓ ਪੈਪ ਨਾਲ।
ਸੋ ਜਿਹੜਾ ਲੋਹੇ ਦਾ ਮਟੀਰੀਅਲ ਆ, ਚੈੱਕ ਕਰ ਸਕਦੇ ਹੋ ਵਿਹੜੇ ਦੇ ਵਿੱਚ। ਬਸ ਇੰਨੀ ਕੁ ਬਚਤ ਸੀ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਬਹੁਤ ਭੈੜਾ ਕੰਮ ਸੀਗਾ। ਲਓ ਜੀ, ਏਰੀਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਹੜਾ ਝਖੇੜਾ ਆ ਕੇ ਹਟਿਆ ਤੇ ਉਹਨੇ ਬਹੁਤ ਵੱਡਾ ਜਿਹੜਾ ਨੁਕਸਾਨ ਕਰਤਾ ਸਾਡੇ ਪਿੰਡ ਦੇ ਕਿਸਾਨ ਦਾ। ਆ ਚੈੱਕ ਕਰ ਸਕਦੇ ਹੋ, ਸਾਰਾ ਸ਼ੈੱਡ ਆ ਜਿਹੜਾ ਉੱਡ ਕੇ ਤੇ ਇਸ ਤਰ੍ਹਾਂ ਨਿੰਮ ਦੇ ਉੱਤੇ ਆ ਗਿਆ। ਇੱਕ ਵੀ ਚਾਦਰ ਨਹੀਂ ਬਚੀ। ਜਿੱਥੋਂ ਤੱਕ ਨਿਗਾਹ ਜਾਂਦੀ ਆ ਵਿਹੜੇ 'ਚ ਚਾਦਰਾਂ ਹੀ ਚਾਦਰਾਂ ਖਿੱਲਰ ਗਈਆਂ ਉੱਥੋਂ ਤੱਕ। ਤੇ ਤੂੜੀ ਤੇ ਇਹ ਚਾਦਰਾਂ ਪਾਈਆਂ ਗਈਆਂ ਸੀ ਤੇ ਜਿਹੜਾ ਸਾਰੇ ਦਾ ਸਾਰਾ ਲੋਹੇ ਦਾ ਥੱਲੇ ਮਟੀਰੀਅਲ ਖੜਾ ਹੁੰਦਾ, ਸਾਰਾ ਵਿੰਗਾ ਕਰਤਾ। ਇੰਨਾ ਜ਼ਿਆਦਾ ਤੂਫਾਨ ਸੀ, ਆਹ ਸਾਈਡ ਤੋਂ ਆਇਆ। ਤੇ ਆ ਚੈੱਕ ਕਰ ਸਕਦੇ ਹੋ ਇੱਧਰਲੀ ਸਾਈਡ ਤੇ ਇੱਥੇ ਚਾਦਰਾਂ ਸੀ ਤੇ ਇੱਥੇ ਹੀ ਟਰੈਕਟਰ ਖੜੇ ਸੀ ਦੋ, ਤੇ ਜਿਹੜੇ ਕਿ ਬਚਤ ਰਹਿ ਗਈ ਕਿਉਂਕਿ ਉਹ ਕੰਧ ਸੇਫ ਸੀਗੀ, ਟਰੈਕਟਰ ਇੱਥੇ ਖੜੇ ਸੀ। ਤੇ ਚਖੇੜੇ ਦੇ ਵਿੱਚ ਜਦੋਂ ਆਹ ਕੁਝ ਹੋਇਆ ਤੇ ਆ ਸਾਰੇ ਨਿੰਮ ਦੇ ਉੱਤੇ ਟੰਗਿਆ ਗਿਆ ਇਹ ਸ਼ੈੱਡ, ਤੇ ਕੱਲੀ ਕੱਲੀ ਚੀਜ਼ ਆ ਜਿਹੜੀ ਤੋੜ ਕੇ ਰੱਖਤੀ ਬਾਈ। ਬਹੁਤ ਵੱਡਾ ਨੁਕਸਾਨ ਹੋਇਆ। ਆ ਗਏ, ਆ ਗਏ। ਸੋ ਲੱਗੇ ਹੋਏ ਆ ਮੁੰਡੇ। ਤੇ ਆਹ ਵਾਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਪਸ਼ੂ ਸੀਗੇ ਤੇ ਪਸ਼ੂਆਂ ਤੇ ਜਿਹੜੀਆਂ ਸਲੇਟਾਂ ਪਾਈਆਂ ਹੋਈਆਂ ਸੀ ਉਹਦੇ 'ਚ ਵੀ ਮੋਹਰੇ ਕਰਤੇ ਆ। ਚੈੱਕ ਕਰ ਸਕਦੇ ਹੋ, ਆਹ ਦੇਖੋ ਸਾਹਮਣੇ, ਤੇ ਪੂਰਾ ਹੀ ਨੁਕਸਾਨ ਹੋ ਗਿਆ। ਥੱਲੇ ਪਸ਼ੂ ਸੀਗੇ ਤੇ ਖਿੱਚ ਹੀ ਲੈਂਦੇ ਆ।
ਜਿਵੇਂ ਚੁੱਪ ਰਿਹਾ ਤੁਸੀਂ, ਚੁੱਪ ਰਹੇ, ਚੁੱਪ ਆ, ਜਿਵੇਂ ਅਸੀਂ ਕਹੇਗਾ ਹੌਲੀ ਹੌਲੀ। ਓਏ ਨਿੰਮੇ, ਆ ਪੈਪ ਚੱਕ ਕੇ ਲਿਆ ਬਾਹਰੋਂ, ਸਪੋਰਟ ਲਾ ਲਿਓ ਪੈਪ ਨੂੰ, ਐ ਚੱਕ ਕੇ ਧੱਕ ਦਿਓ ਪੈਪ ਨਾਲ ਉਹ ਪੈਪ।
ਸੋ ਜਿਹੜਾ ਲੋਹੇ ਦਾ ਮਟੀਰੀਅਲ ਆ ਬਈ, ਉਹਨੂੰ ਲਾਹੁਣ ਲੱਗੇ ਆ ਹੁਣ। ਚਾਦਰਾਂ ਤਾਂ ਇੱਕ ਵੀ ਚਾਦਰ ਨਹੀਂ ਬਚੀ, ਚਾਦਰਾਂ ਤਾਂ ਤਕਰੀਬਨ ਸਾਰੀਆਂ ਟੁੱਟ ਗਈਆਂ। ਚੈੱਕ ਕਰ ਸਕਦੇ ਹੋ ਵਿਹੜੇ ਦੇ ਵਿੱਚ ਬਸ ਇੰਨੀ ਕੁ ਬਚਤ ਸੀ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਬਹੁਤ ਭੈੜਾ ਕੰਮ ਸੀਗਾ। ਲਓ ਜੀ, ਏਰੀਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਹੜਾ ਚਖੇੜਾ ਆ ਕੇ ਹਟਿਆ ਤੇ ਉਹਨੇ ਬਹੁਤ ਵੱਡਾ ਜਿਹੜਾ ਨੁਕਸਾਨ ਕਰਤਾ ਸਾਡੇ ਪਿੰਡ ਦੇ ਕਿਸਾਨ ਦਾ। ਆ ਚੈੱਕ ਕਰ ਸਕਦੇ ਹੋ, ਸਾਰਾ ਸ਼ੈੱਡ ਆ ਜਿਹੜਾ ਉੱਡ ਕੇ ਤੇ ਇਸ ਤਰ੍ਹਾਂ ਨਿੰਮ ਦੇ ਉੱਤੇ ਆ ਗਿਆ। ਇੱਕ ਵੀ ਚਾਦਰ ਨਹੀਂ ਬਚੀ। ਜਿੱਥੋਂ ਤੱਕ ਨਿਗਾਹ ਜਾਂਦੀ ਆ ਵਿਹੜੇ 'ਚ ਚਾਦਰਾਂ ਹੀ ਚਾਦਰਾਂ ਖਿੱਲਰ ਗਈਆਂ ਉੱਥੋਂ ਤੱਕ। ਤੇ ਤੂੜੀ ਤੇ ਇਹ ਚਾਦਰਾਂ ਪਾਈਆਂ ਗਈਆਂ ਸੀ ਤੇ ਜਿਹੜਾ ਸਾਰੇ ਦਾ ਸਾਰਾ ਲੋਹੇ ਦਾ ਥੱਲੇ ਮਟੀਰੀਅਲ ਖੜਾ ਹੁੰਦਾ, ਸਾਰਾ ਵਿੰਗਾ ਕਰਤਾ। ਇੰਨਾ ਜ਼ਿਆਦਾ ਤੂਫਾਨ ਸੀ ਆਹ ਸਾਈਡ ਤੋਂ ਆਇਆ। ਤੇ ਆ ਚੈੱਕ ਕਰ ਸਕਦੇ ਹੋ ਇੱਧਰਲੀ ਸਾਈਡ ਤੇ ਇੱਥੇ ਚਾਦਰਾਂ ਸੀ ਤੇ ਇੱਥੇ ਹੀ ਟਰੈਕਟਰ ਖੜੇ ਸੀ ਦੋ, ਤੇ ਜਿਹੜੇ ਕਿ ਬਚਤ ਰਹਿ ਗਈ ਕਿਉਂਕਿ ਉਹ ਕੰਧ ਸੇਫ ਸੀਗੀ, ਟਰੈਕਟਰ ਇੱਥੇ ਖੜੇ ਸੀ। ਤੇ ਚਖੇੜੇ ਦੇ ਵਿੱਚ ਜਦੋਂ ਆਹ ਕੁਝ ਹੋਇਆ ਤੇ ਆ ਸਾਰੇ ਨਿੰਮ ਦੇ ਉੱਤੇ ਟੰਗਿਆ ਗਿਆ ਇਹ ਸ਼ੈੱਡ, ਤੇ ਕੱਲੀ ਕੱਲੀ ਚੀਜ਼ ਆ ਜਿਹੜੀ ਤੋੜ ਕੇ ਰੱਖਤੀ ਬਾਈ। ਬਹੁਤ ਵੱਡਾ ਨੁਕਸਾਨ ਹੋਇਆ। ਆ ਗਏ, ਆ ਗਏ। ਸੋ ਲੱਗੇ ਹੋਏ ਆ ਮੁੰਡੇ। ਤੇ ਆਹ ਵਾਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਪਸ਼ੂ ਸੀਗੇ ਤੇ ਪਸ਼ੂਆਂ ਤੇ ਜਿਹੜੀਆਂ ਸਲੇਟਾਂ ਪਾਈਆਂ ਹੋਈਆਂ ਸੀ ਉਹਦੇ 'ਚ ਵੀ ਮੋਹਰੇ ਕਰਤੇ ਆ। ਚੈੱਕ ਕਰ ਸਕਦੇ ਹੋ, ਆਹ ਦੇਖੋ ਸਾਹਮਣੇ, ਤੇ ਪੂਰਾ ਹੀ ਨੁਕਸਾਨ ਹੋ ਗਿਆ। ਥੱਲੇ ਪਸ਼ੂ ਸੀਗੇ ਤੇ ਖਿੱਚ ਹੀ ਲੈਂਦੇ ਆ।
ਵਿਚਾਲੇ ਹਿੱਸਾ ਫੜ ਲਓ। ਜਿਵੇਂ ਚੁੱਪ ਰਿਹਾ ਤੁਸੀਂ, ਚੁੱਪ ਰਹੇ, ਚੁੱਪ, ਜਿਵੇਂ ਅਸੀਂ ਕਹੇ ਨਾ ਹੌਲੀ ਓਏ ਨਿੰਮੇ, ਆ ਪੈਪ ਚੱਕ ਕੇ ਲਿਆ ਬਾਹਰੋਂ, ਸਪੋਰਟ ਲਾ ਲਿਓ ਪੈਪ ਨੂੰ, ਐ ਚੱਕ ਕੇ ਧੱਕ ਦਿਓ ਪੈਪ ਨਾਲ ਉਹ ਪੈਪ।
ਸੋ ਜਿਹੜਾ ਲੋਹੇ ਦਾ ਮਟੀਰੀਅਲ ਆ ਬਈ, ਉਹਨੂੰ ਲਾਹੁਣ ਲੱਗੇ ਆ ਹੁਣ। ਚਾਦਰਾਂ ਤਾਂ ਇੱਕ ਵੀ ਚਾਦਰ ਨਹੀਂ ਬਚੀ, ਚਾਦਰਾਂ ਤਾਂ ਤਕਰੀਬਨ ਸਾਰੀਆਂ ਟੁੱਟ ਗਈਆਂ। ਚੈੱਕ ਕਰ ਸਕਦੇ ਹੋ ਵਿਹੜੇ ਦੇ ਵਿੱਚ ਬਸ ਇੰਨੀ ਕੁ ਬਚਤ ਸੀ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਬਹੁਤ ਭੈੜਾ ਕੰਮ ਸੀਗਾ। ਲਓ ਜੀ, ਏਰੀਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਹੜਾ ਚਖੇੜਾ ਆ ਕੇ ਹਟਿਆ ਤੇ ਉਹਨੇ ਬਹੁਤ ਵੱਡਾ ਜਿਹੜਾ ਨੁਕਸਾਨ ਕਰਤਾ ਸਾਡੇ ਪਿੰਡ ਦੇ ਕਿਸਾਨ ਦਾ। ਆ ਚੈੱਕ ਕਰ ਸਕਦੇ ਹੋ, ਸਾਰਾ ਸ਼ੈੱਡ ਆ ਜਿਹੜਾ ਉੱਡ ਕੇ ਤੇ ਇਸ ਤਰ੍ਹਾਂ ਨਿੰਮ ਦੇ ਉੱਤੇ ਆ ਗਿਆ। ਇੱਕ ਵੀ ਚਾਦਰ ਨਹੀਂ ਬਚੀ। ਜਿੱਥੋਂ ਤੱਕ ਨਿਗਾਹ ਜਾਂਦੀ ਆ ਵਿਹੜੇ 'ਚ, ਚਾਦਰਾਂ ਹੀ ਚਾਦਰਾਂ ਖਿੱਲਰ ਗਈਆਂ ਉੱਥੋਂ ਤੱਕ। ਤੇ ਤੂੜੀ ਤੇ ਇਹ ਚਾਦਰਾਂ ਪਾਈਆਂ ਗਈਆਂ ਸੀ ਤੇ ਜਿਹੜਾ ਸਾਰੇ ਦਾ ਸਾਰਾ ਲੋਹੇ ਦਾ ਥੱਲੇ ਮਟੀਰੀਅਲ ਖੜਾ ਹੁੰਦਾ, ਸਾਰਾ ਵਿੰਗਾ ਕਰਤਾ। ਇੰਨਾ ਜ਼ਿਆਦਾ ਤੂਫਾਨ ਸੀ, ਆਹ ਸਾਈਡ ਤੋਂ ਆਇਆ। ਤੇ ਆ ਚੈੱਕ ਕਰ ਸਕਦੇ ਹੋ ਇੱਧਰਲੀ ਸਾਈਡ ਤੇ ਇੱਥੇ ਚਾਦਰਾਂ ਸੀ ਤੇ ਇੱਥੇ ਹੀ ਟਰੈਕਟਰ ਖੜੇ ਸੀ ਦੋ, ਤੇ ਜਿਹੜੇ ਕਿ ਬਚਤ ਰਹਿ ਗਈ ਕਿਉਂਕਿ ਉਹ ਕੰਧ ਸੇਫ ਸੀਗੀ, ਟਰੈਕਟਰ ਇੱਥੇ ਖੜੇ ਸੀ। ਤੇ ਚਖੇੜੇ ਦੇ ਵਿੱਚ ਜਦੋਂ ਆਹ ਕੁਝ ਹੋਇਆ ਤੇ ਆ ਸਾਰੇ ਨਿੰਮ ਦੇ ਉੱਤੇ ਟੰਗਿਆ ਗਿਆ ਇਹ ਸ਼ੈੱਡ, ਤੇ ਕੱਲੀ ਕੱਲੀ ਚੀਜ਼ ਆ ਜਿਹੜੀ ਤੋੜ ਕੇ ਰੱਖਤੀ ਬਈ। ਬਹੁਤ ਵੱਡਾ ਨੁਕਸਾਨ ਹੋਇਆ। ਆ ਗਏ, ਆ ਗਏ। ਸੋ ਲੱਗੇ ਹੋਏ ਆ ਮੁੰਡੇ। ਤੇ ਆਹ ਵਾਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਪਸ਼ੂ ਸੀਗੇ ਤੇ ਪਸ਼ੂਆਂ ਤੇ ਜਿਹੜੀਆਂ ਸਲੇਟਾਂ ਪਾਈਆਂ ਹੋਈਆਂ ਸੀ, ਉਹਦੇ 'ਚ ਵੀ ਮੋਹਰੇ ਕਰਤੇ। ਆ ਚੈੱਕ ਕਰ ਸਕਦੇ ਹੋ, ਆਹ ਦੇਖੋ ਸਾਹਮਣੇ, ਤੇ ਪੂਰਾ ਹੀ ਨੁਕਸਾਨ ਹੋ ਗਿਆ। ਥੱਲੇ ਪਸ਼ੂ ਸੀਗੇ ਤੇ ਖਿੱਚ ਹੀ ਲੈਂਦੇ ਆ।
ਜਿਵੇਂ ਚੁੱਪ ਰਿਹਾ ਤੁਸੀਂ, ਚੁੱਪ ਰਹੇ, ਚੁੱਪ, ਜਿਵੇਂ ਅਸੀਂ ਕਹੇ ਨਾ ਹੌਲੀ ਓਏ ਨਿੰਮੇ, ਆ ਪੈਪ ਚੱਕ ਕੇ ਲਿਆ ਬਾਹਰੋਂ, ਸਪੋਰਟ ਲਾ ਲਿਓ ਪੈਪ ਨੂੰ, ਐ ਚੱਕ ਕੇ ਧੱਕ ਦਿਓ ਪੈਪ ਨਾਲ ਉਹ ਪੈਪ।
ਸੋ ਜਿਹੜਾ ਲੋਹੇ ਦਾ ਮਟੀਰੀਅਲ ਆ ਬਈ, ਉਹਨੂੰ ਲਾਹੁਣ ਲੱਗੇ ਆ ਹੁਣ। ਚਾਦਰਾਂ ਤਾਂ ਇੱਕ ਵੀ ਚਾਦਰ ਨਹੀਂ ਬਚੀ, ਚਾਦਰਾਂ ਤਾਂ ਤਕਰੀਬਨ ਸਾਰੀਆਂ ਟੁੱਟ ਗਈਆਂ। ਚੈੱਕ ਕਰ ਸਕਦੇ ਹੋ ਵਿਹੜੇ ਦੇ ਵਿੱਚ ਬਸ ਇੰਨੀ ਕੁ ਬਚਤ ਸੀ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਬਹੁਤ ਭੈੜਾ ਕੰਮ ਸੀਗਾ।
ਲਓ ਜੀ, ਏਰੀਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਹੜਾ ਚਖੇੜਾ ਆ ਕੇ ਹਟਿਆ ਤੇ ਉਹਨੇ ਬਹੁਤ ਵੱਡਾ ਜਿਹੜਾ ਨੁਕਸਾਨ ਕਰਤਾ ਸਾਡੇ ਪਿੰਡ ਦੇ ਕਿਸਾਨ ਦਾ। ਆ ਚੈੱਕ ਕਰ ਸਕਦੇ ਹੋ, ਸਾਰਾ ਸ਼ੈੱਡ ਆ ਜਿਹੜਾ ਉੱਡ ਕੇ ਤੇ ਇਸ ਤਰ੍ਹਾਂ ਨਿੰਮ ਦੇ ਉੱਤੇ ਆ ਗਿਆ। ਇੱਕ ਵੀ ਚਾਦਰ ਨਹੀਂ ਬਚੀ। ਜਿੱਥੋਂ ਤੱਕ ਨਿਗਾਹ ਜਾਂਦੀ ਆ ਵਿਹੜੇ 'ਚ, ਚਾਦਰਾਂ ਹੀ ਚਾਦਰਾਂ ਖਿੱਲਰ ਗਈਆਂ ਉੱਥੋਂ ਤੱਕ। ਤੇ ਤੂੜੀ ਤੇ ਇਹ ਚਾਦਰਾਂ ਪਾਈਆਂ ਗਈਆਂ ਸੀ ਤੇ ਜਿਹੜਾ ਸਾਰੇ ਦਾ ਸਾਰਾ ਲੋਹੇ ਦਾ ਥੱਲੇ ਮਟੀਰੀਅਲ ਖੜਾ ਹੁੰਦਾ, ਸਾਰਾ ਵਿੰਗਾ ਕਰਤਾ। ਇੰਨਾ ਜ਼ਿਆਦਾ ਤੂਫਾਨ ਸੀ, ਆਹ ਸਾਈਡ ਤੋਂ ਆਇਆ। ਤੇ ਆ ਚੈੱਕ ਕਰ ਸਕਦੇ ਹੋ ਇੱਧਰਲੀ ਸਾਈਡ ਤੇ ਇੱਥੇ ਚਾਦਰਾਂ ਸੀ ਤੇ ਇੱਥੇ ਹੀ ਟਰੈਕਟਰ ਖੜੇ ਸੀ ਦੋ, ਤੇ ਜਿਹੜੇ ਕਿ ਬਚਤ ਰਹਿ ਗਈ ਕਿਉਂਕਿ ਉਹ ਕੰਧ ਸੇਫ ਸੀਗੀ, ਟਰੈਕਟਰ ਇੱਥੇ ਖੜੇ ਸੀ। ਤੇ ਚਖੇੜੇ ਦੇ ਵਿੱਚ ਜਦੋਂ ਆਹ ਕੁਝ ਹੋਇਆ ਤੇ ਆ ਸਾਰੇ ਨਿੰਮ ਦੇ ਉੱਤੇ ਟੰਗਿਆ ਗਿਆ ਇਹ ਸ਼ੈੱਡ, ਤੇ ਕੱਲੀ ਕੱਲੀ ਚੀਜ਼ ਆ ਜਿਹੜੀ ਤੋੜ ਕੇ ਰੱਖਤੀ ਬਾਈ। ਬਹੁਤ ਵੱਡਾ ਨੁਕਸਾਨ ਹੋਇਆ। ਆ ਗਏ, ਆ ਗਏ। ਸੋ ਲੱਗੇ ਹੋਏ ਆ ਮੁੰਡੇ। ਤੇ ਆਹ ਵਾਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਪਸ਼ੂ ਸੀਗੇ ਤੇ ਪਸ਼ੂਆਂ ਤੇ ਜਿਹੜੀਆਂ ਸਲੇਟਾਂ ਪਾਈਆਂ ਹੋਈਆਂ ਸੀ, ਉਹਦੇ 'ਚ ਵੀ ਮੋਹਰੇ ਕਰਤੇ ਆ। ਚੈੱਕ ਕਰ ਸਕਦੇ ਹੋ, ਆਹ ਦੇਖੋ ਸਾਹਮਣੇ, ਤੇ ਪੂਰਾ ਹੀ ਨੁਕਸਾਨ ਹੋ ਗਿਆ। ਥੱਲੇ ਪਸ਼ੂ ਸੀਗੇ ਤੇ ਖਿੱਚ ਹੀ ਲੈਂਦੇ ਆ।
ਜਿਵੇਂ ਚੁੱਪ ਰਿਹਾ ਤੁਸੀਂ, ਚੁੱਪ ਰਹੇ, ਚੁੱਪ ਆ, ਜਿਵੇਂ ਅਸੀਂ ਕਹੇਗਾ ਹੌਲੀ ਹੌਲੀ। ਓਏ ਨਿੰਮੇ, ਆ ਪੈਪ ਚੱਕ ਕੇ ਲਿਆ ਬਾਹਰੋਂ, ਸਪੋਰਟ ਲਾ ਲਿਓ ਪੈਪ ਨੂੰ, ਐ ਚੱਕ ਕੇ ਧੱਕ ਦਿਓ ਪੈਪ ਨਾਲ ਉਹ ਪੈਪ।
ਸੋ ਜਿਹੜਾ ਲੋਹੇ ਦਾ ਮਟੀਰੀਅਲ ਆ ਬਈ, ਉਹਨੂੰ ਲਾਹੁਣ ਲੱਗੇ ਆ ਹੁਣ। ਚਾਦਰਾਂ ਤਾਂ ਇੱਕ ਵੀ ਚਾਦਰ ਨਹੀਂ ਬਚੀ, ਚਾਦਰਾਂ ਤਾਂ ਤਕਰੀਬਨ ਸਾਰੀਆਂ ਟੁੱਟ ਗਈਆਂ। ਚੈੱਕ ਕਰ ਸਕਦੇ ਹੋ ਵਿਹੜੇ ਦੇ ਵਿੱਚ ਬਸ ਇੰਨੀ ਕੁ ਬਚਤ ਸੀ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਬਹੁਤ ਭੈੜਾ ਕੰਮ ਸੀਗਾ। ਲਓ ਜੀ, ਏਰੀਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਹੜਾ ਚਖੇੜਾ ਆ ਕੇ ਹਟਿਆ ਤੇ ਉਹਨੇ ਬਹੁਤ ਵੱਡਾ ਜਿਹੜਾ ਨੁਕਸਾਨ ਕਰਤਾ ਸਾਡੇ ਪਿੰਡ ਦੇ ਕਿਸਾਨ ਦਾ। ਆ ਚੈੱਕ ਕਰ ਸਕਦੇ ਹੋ, ਸਾਰਾ ਸ਼ੈੱਡ ਆ ਜਿਹੜਾ ਉੱਡ ਕੇ ਤੇ ਇਸ ਤਰ੍ਹਾਂ ਨਿੰਮ ਦੇ ਉੱਤੇ ਆ ਗਿਆ। ਇੱਕ ਵੀ ਚਾਦਰ ਨਹੀਂ ਬਚੀ। ਜਿੱਥੋਂ ਤੱਕ ਨਿਗਾਹ ਜਾਂਦੀ ਆ ਵਿਹੜੇ 'ਚ, ਚਾਦਰਾਂ ਹੀ ਚਾਦਰਾਂ ਖਿੱਲਰ ਗਈਆਂ ਉੱਥੋਂ ਤੱਕ। ਤੇ ਤੂੜੀ ਤੇ ਇਹ ਚਾਦਰਾਂ ਪਾਈਆਂ ਗਈਆਂ ਸੀ ਤੇ ਜਿਹੜਾ ਸਾਰੇ ਦਾ ਸਾਰਾ ਲੋਹੇ ਦਾ ਥੱਲੇ ਮਟੀਰੀਅਲ ਖੜਾ ਹੁੰਦਾ, ਸਾਰਾ ਵਿੰਗਾ ਕਰਤਾ। ਇੰਨਾ ਜ਼ਿਆਦਾ ਤੂਫਾਨ ਸੀ, ਆਹ ਸਾਈਡ ਤੋਂ ਆਇਆ। ਤੇ ਆ ਚੈੱਕ ਕਰ ਸਕਦੇ ਹੋ ਇੱਧਰਲੀ ਸਾਈਡ ਤੇ ਇੱਥੇ ਚਾਦਰਾਂ ਸੀ ਤੇ ਇੱਥੇ ਹੀ ਟਰੈਕਟਰ ਖੜੇ ਸੀ ਦੋ, ਤੇ ਜਿਹੜੇ ਕਿ ਬਚਤ ਰਹਿ ਗਈ ਕਿਉਂਕਿ ਉਹ ਕੰਧ ਸੇਫ ਸੀਗੀ, ਟਰੈਕਟਰ ਇੱਥੇ ਖੜੇ ਸੀ। ਤੇ ਚਖੇੜੇ ਦੇ ਵਿੱਚ ਜਦੋਂ ਆਹ ਕੁਝ ਹੋਇਆ ਤੇ ਆ ਸਾਰੇ ਨਿੰਮ ਦੇ ਉੱਤੇ ਟੰਗਿਆ ਗਿਆ ਇਹ ਸ਼ੈੱਡ, ਤੇ ਕੱਲੀ ਕੱਲੀ ਚੀਜ਼ ਆ ਜਿਹੜੀ ਤੋੜ ਕੇ ਰੱਖਤੀ ਬਾਈ। ਬਹੁਤ ਵੱਡਾ ਨੁਕਸਾਨ ਹੋਇਆ। ਆ ਗਏ, ਆ ਗਏ। ਸੋ ਲੱਗੇ ਹੋਏ ਆ ਮੁੰਡੇ। ਤੇ ਆਹ ਵਾਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਪਸ਼ੂ ਸੀਗੇ ਤੇ ਪਸ਼ੂਆਂ ਤੇ ਜਿਹੜੀਆਂ ਸਲੇਟਾਂ ਪਾਈਆਂ ਹੋਈਆਂ ਸੀ ਉਹਦੇ 'ਚ ਵੀ ਮੋਹਰੇ ਕਰਤੇ ਆ। ਚੈੱਕ ਕਰ ਸਕਦੇ ਹੋ, ਆਹ ਦੇਖੋ ਸਾਹਮਣੇ, ਤੇ ਪੂਰਾ ਹੀ ਨੁਕਸਾਨ ਹੋ ਗਿਆ। ਥੱਲੇ ਪਸ਼ੂ ਸੀਗੇ ਤੇ ਖਿੱਚ ਹੀ ਲੈਂਦੇ ਆ।
ਜਿਵੇਂ ਤੂੰ ਚੁੱਪ ਰਿਹਾ, ਤੁਸੀਂ ਚੁੱਪ ਰਹੇ, ਚੁੱਪ ਆ, ਜਿਵੇਂ ਅਸੀਂ ਕਹੇ ਨਾ ਹੌਲੀ ਹੌਲੀ। ਓਏ ਨਿੰਮੇ, ਆ ਪੈਪ ਚੱਕ ਕੇ ਲਿਆ ਬਾਹਰੋਂ, ਸਪੋਰਟ ਲਾ ਲਿਓ ਪੈਪ ਨੂੰ, ਐ ਚੱਕ ਕੇ ਧੱਕ ਦਿਓ ਪੈਪ ਨਾਲ ਉਹ ਪੈਪ।
ਸੋ ਜਿਹੜਾ ਲੋਹੇ ਦਾ ਮਟੀਰੀਅਲ ਆ ਬਈ ਉਹਨੂੰ ਲਾਹੁਣ ਲੱਗੇ ਆ ਹੁਣ। ਚਾਦਰਾਂ ਤਾਂ ਇੱਕ ਵੀ ਚਾਦਰ ਨਹੀਂ ਬਚੀ, ਚਾਦਰਾਂ ਤਾਂ ਤਕਰੀਬਨ ਸਾਰੀਆਂ ਟੁੱਟ ਗਈਆਂ। ਚੈੱਕ ਕਰ ਸਕਦੇ ਹੋ ਵਿਹੜੇ ਦੇ ਵਿੱਚ ਬਸ ਇੰਨੀ ਕੁ ਬਚਤ ਸੀ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਬਹੁਤ ਭੈੜਾ ਕੰਮ ਸੀਗਾ। ਲਓ ਜੀ, ਏਰੀਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਹੜਾ ਚਖੇੜਾ ਆ ਕੇ ਹਟਿਆ ਤੇ ਉਹਨੇ ਬਹੁਤ ਵੱਡਾ ਜਿਹੜਾ ਨੁਕਸਾਨ ਕਰਤਾ ਸਾਡੇ ਪਿੰਡ ਦੇ ਕਿਸਾਨ ਦਾ। ਆ ਚੈੱਕ ਕਰ ਸਕਦੇ ਹੋ, ਸਾਰਾ ਸ਼ੈੱਡ ਆ ਜਿਹੜਾ ਉੱਡ ਕੇ ਤੇ ਇਸ ਤਰ੍ਹਾਂ ਨਿੰਮ ਦੇ ਉੱਤੇ ਆ ਗਿਆ, ਇੱਕ ਵੀ ਚਾਦਰ ਨਹੀਂ।